ਸਭ ਤੋਂ ਪਹਿਲੀ ਖਬਰ ਦੇ ਵੱਲ ਨਿਗਾਹ ਮਾਰਾਂਗੇ। ਪੰਜਾਬ ਦਾ ਜਿਹੜਾ ਹੈਲਥ ਮਾਡਲ ਹੈ, ਆਮ ਆਦਮੀ ਪਾਰਟੀ ਦਾ ਹੈਲਥ ਮਾਡਲ, ਆਸਟ੍ਰੇਲੀਆ ਤੱਕ ਇਸ ਦੀਆਂ ਤਾਰੀਫਾਂ ਹੋ ਰਹੀਆਂ ਨੇ। ਚੌਦਾਂ ਮੈਂਬਰੀ ਜੱਥਾ ਇਸ ਮਾਡਲ ਨੂੰ ਦੇਖਣ ਆਇਆ। ਪੰਜਾਬ ਦੇ ਸਿਹਤ ਮਾਡਲ ਨੂੰ ਆਸਟ੍ਰੇਲੀਆ ਦੇ ਲੋਕ ਦੇਖਣ ਆ ਰਹੇ ਨੇ ਔਰ ਇਹ ਆਮ ਲੋਕ ਨਹੀਂ, ਇਹ ਚੌਦਾਂ ਮੈਂਬਰੀ ਜਿਹੜਾ ਇਹਨਾਂ ਦਾ ਜੱਥਾ ਸੀ, ਇਹਨਾਂ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ, ਆਸਟ੍ਰੇਲੀਆ ਦੇ ਮੈਂਬਰ ਆਫ ਪਾਰਲੀਮੈਂਟ ਵੀ ਸ਼ਾਮਲ ਸਨ, ਜਿਨ੍ਹਾਂ ਦੇ ਵੱਲੋਂ ਦੌਰਾ ਕੀਤਾ ਗਿਆ। ਡਾਕਟਰ ਬਲਬੀਰ ਸਿੰਘ, ਜੋ ਕਿ ਸਿਹਤ ਮੰਤਰੀ ਪੰਜਾਬ ਨੇ, ਉਹਨਾਂ ਦੇ ਵੱਲੋਂ ਸਾਰਾ ਜਿਹੜਾ ਸਿਹਤ ਦਾ ਮਾਡਲ ਹੈ ਉਹ ਦਿਖਵਾਇਆ ਗਿਆ ਚੌਦਾਂ ਆਸਟ੍ਰੇਲੀਆ ਮੈਂਬਰਾਂ ਨੂੰ। ਕੁਝ ਮੈਂਬਰ ਪਾਰਲੀਮੈਂਟ ਵੀ ਨੇ, ਤੁਹਾਨੂੰ ਜਿਵੇਂ ਪਹਿਲਾਂ ਦੱਸਿਆ। ਆਸਟ੍ਰੇਲੀਆ ਦੇ ਨਾਲ ਜਲਦ ਹੀ ਸ਼ੁਰੂ ਹੋਵੇਗਾ ਇੱਕ ਐਕਸਚੇਂਜ ਪ੍ਰੋਗਰਾਮ, ਇੱਕ ਪ੍ਰੋਗਰਾਮ ਕਰਵਾਏ ਜਾਣਗੇ, ਇਸ ਦੇ ਵਿੱਚ ਸਿਹਤ ਨੂੰ ਲੈ ਕੇ ਚਰਚਾ ਹੋਵੇਗੀ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਦਿੱਤੀ ਜਾਣਕਾਰੀ।
ਇਹਨਾਂ ਨੇ ਸਾਡੇ ਅੱਜ ਮੁਹੱਲਾ ਕਲੀਨਿਕ ਪਹਿਲਾਂ ਵਿਜ਼ਿਟ ਕੀਤੇ, ਫਿਰ ਇਹਨਾਂ ਨੇ ਸਾਡਾ ਜਿਹੜਾ ਟਰਸ਼ਰੀ ਕੇਅਰ ਹਸਪੀਟਲ ਹੈ, liver Punjab Institute of Liver and Biliary Sciences, ਉਹਨੂੰ ਵਿਜ਼ਿਟ ਕੀਤਾ ਔਰ ਮੁਹੱਲਾ ਕਲੀਨਿਕ ਇਹਨਾਂ ਨੂੰ ਬਹੁਤ ਪਸੰਦ ਆਇਆ। ਔਰ ਇਹਨਾਂ ਨੇ ਕਿਹਾ ਵੀ ਇਹ ਜਿਹੜਾ ਮਾਡਲ ਹੈ, ਅਸੀਂ ਇਹ ਲੈ ਕੇ ਜਾ ਰਹੇ ਹਾਂ ਆਪਣਾ ਮੈਸੇਜ ਵੀ ਇਹ ਵਾਲਾ ਮਾਡਲ ਆਸਟ੍ਰੇਲੀਆ ਨੂੰ ਵੀ ਵਿੱਚ ਵੀ ਬਹੁਤ ਯੂਜ਼ਫੁਲ ਹੈ ਕਿ ਲੋਕਾਂ ਨੂੰ ਜਿਹੜਾ ਉੱਥੇ ਵੀ ਆਸਟ੍ਰੇਲੀਆ ਦਾ ਸਾਡੇ ਨਾਲ ਬਹੁਤ ਕੁਝ ਮਿਲਦਾ। ਮੇਨ ਇਹਨਾਂ ਦਾ ਕੰਮ ਉੱਥੇ ਵੀ ਖੇਤੀਬਾੜੀ ਹੈ, ਸਾਡੇ ਵਰਗਾ ਵਾਤਾਵਰਣ ਹੈ, ਗਰਮੀ ਉੱਥੇ ਵੀ ਬਹੁਤ ਹੁੰਦੀ ਹੈ। ਅਤੇ ਇਹ ਕਹਿੰਦੇ ਵੀ ਜਿਹੜਾ ਤੁਹਾਡਾ ਮੁਹੱਲਾ ਕਲੀਨਿਕ ਦਾ ਮਾਡਲ ਹੈ, ਸਾਨੂੰ ਬਹੁਤ ਪਸੰਦ ਆਇਆ। ਔਰ ਜਿਹੜਾ ਟਰਸ਼ਰੀ ਕੇਅਰ ਦਾ ਵੀ ਇਹ ਵੀ ਹੈਗਾ ਕਿ ਜਿਹੜੇ ਪੇਸ਼ੈਂਟਸ ਹੈ, ਅਫੋਰਡੇਬਲ ਹੈਲਥ ਕੇਅਰ ਦਾ ਜਿਹੜਾ ਹੈਗਾ ਵੀ ਜਿਹੜਾ ਲੋਕਾਂ ਨੂੰ ਜਿਹੜਾ ਉਹਨਾਂ ਦੀ ਜੇਬ 'ਤੇ ਬੋਝਾ ਨਾ ਪਵੇ, ਉਹ ਵੀ ਇਹਨਾਂ ਨੂੰ ਬਹੁਤ ਪਸੰਦ ਆਇਆ। ਅਤੇ ਇਹ ਇਸੇ ਤਰ੍ਹਾਂ ਇਹਨਾਂ ਨੇ ਆਪਣੇ ਜਿਹੜੇ ਐਗਰੀਕਲਚਰ ਦੇ ਮਾਡਲ ਇਹਨਾਂ ਦੇ ਬਹੁਤ ਵਧੀਆ ਹੈਗੇ। ਐਗਰੀਕਲਚਰ ਸਾਡੇ ਸੈਕਟਰੀ ਆਏ ਹੋਏ ਆ, ਉਹਨਾਂ ਦੇ ਨਾਲ ਇਹਨਾਂ ਨੇ ਡਾਇਰੈਕਟਰ ਸਾਹਿਬ ਦੇ ਨਾਲ ਉਹ ਆਈਡੀਆਜ਼ ਐਕਸਚੇਂਜ ਕੀਤੇ ਆ, ਇਹਨਾਂ ਦੀਆਂ ਕਿਹੜੀਆਂ ਕ੍ਰੌਪਸ ਹੈਗੀਆਂ, ਸਾਡੀਆਂ ਕਿਹੜੀਆਂ ਕ੍ਰੌਪਸ ਹੈਗੀਆਂ, ਅਤੇ ਜਿਹੜੀ ਇਨਵਾਇਰਮੈਂਟ ਦੇ ਨਾਲ ਜਿਹੜਾ ਰਿਲੇਟਡ ਹੈ ਕਿ ਵਾਤਾਵਰਨ ਜਿਹੜਾ ਸਾਡਾ ਖਰਾਬ ਹੋ ਰਿਹਾ ਜਾਂ ਸਾਡਾ ਪਾਣੀ ਖਰਾਬ ਹੋ ਰਿਹਾ, ਹਵਾ ਖਰਾਬ ਹੋ ਰਹੀ ਹੈ, ਫੂਡ ਦੀ ਟੋਕਸੀਸਿਟੀ ਦੀ ਹੈ। ਔਰ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਇਹਨਾਂ ਨੇ ਕਿਹਾ ਵੀ ਮਿਲਟਸ ਜਿਹੜੀਆਂ ਹੈਗੀਆਂ ਔਰ ਜਿਹੜਾ ਔਰਗੈਨਿਕ ਫਾਰਮਿੰਗ ਹੈ, ਆਸਟ੍ਰੇਲੀਆ ਬਹੁਤ ਕੀਨ ਹੈ ਔਰਗੈਨਿਕ ਫਾਰਮਿੰਗ ਵਾਸਤੇ, ਅਤੇ ਇਹ ਬੜਾ ਅੱਛਾ ਇੱਕ ਸਾਡਾ ਰਿਚ ਐਕਸਪੀਰੀਅੰਸ ਸੀਗਾ।